ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅਜ ਗੱਲ ਕਰਾਂਗੇ ਕਿ ਕਿਸੇ ਵੀ ਬੰਦੇ ਦਾ ਸਭ ਤੋਂ ਵੱਡਾ ਮਾਣ ਉਹਦੀ ਪੱਗ ਹੁੰਦੀ ਏ, ਤੇ ਅਜ ਹਿੰਦੁਸਤਾਨ ਦੇ ਵਿੱਚ ਸਰਦਾਰਾਂ ਦੀਆਂ ਪੱਗਾਂ ਵੀ ਮਹਿਫੂਜ਼ ਨਹੀਂ। ਇਹ ਗੱਲ ਮੈਂ ਕਿਉਂ ਕਰ ਰਿਹਾ ਵਾਂ, ਅਜ ਦੀ ਵੀਡੀਓ ਦੇਖੋ, ਤੁਹਾਨੂੰ ਪਤਾ ਚੱਲੇ ਕਿ ਕਿੰਨਾ ਵੱਡਾ ਜ਼ੁਲਮ ਹੋਇਆ ਹੈ ਚੜ੍ਹਦੇ ਪੰਜਾਬ ਦੇ ਵਿੱਚ। ਤੇ ਚੱਲਨੇ ਆਂ ਉਸ ਵੀਡੀਓ ਦੀ ਤਰਫ, ਫੇਰ ਕਰਨੇ ਆਂ ਗੱਲਬਾਤ।
ਸਭ ਤੋਂ ਪਹਿਲਾਂ ਮੈਂ ਮਾਫੀ ਚਾਹੂੰਗਾ ਇਸ ਇੰਟਰਵਿਊ ਦੀ ਸ਼ੁਰੂਆਤ ਤੋਂ ਪਹਿਲਾਂ, ਕਿਉਂਕਿ ਇਸ ਇੰਟਰਵਿਊ ਦੇ ਵਿੱਚ ਮੈਂ ਆਪਣਾ ਪੱਤਰਕਾਰੀ ਦਾ ਲਹਿਜ਼ਾ ਜ਼ਰੂਰ ਬਦਲੂੰਗਾ, ਕਿਉਂਕਿ ਗੱਲ ਇੱਥੇ ਪੱਗ ਦੀ ਹੈ। ਜਦੋਂ ਕਿਸੇ ਦੀ ਪੱਗ ਰੋਲੀ ਜਾਵੇ, ਉਦੋਂ ਸਾਡੇ ਵਰਗੇ ਪੱਤਰਕਾਰ ਆਪਣੀ ਪੱਤਰਕਾਰੀ ਛੱਡ ਕੇ ਇਨਸਾਨੀਅਤ ਜਗਾ ਲੈਂਦੇ ਨੇ। ਇਹਨਾਂ ਦਾ ਬਾਥਰੂਮ ਨਿਕਲ ਜਾਂਦਾ ਹੈ, ਕਿਉਂਕਿ ਉਮਰ ਇੰਨੀ ਹੈ, ਨਹੀਂ ਪਤਾ ਲੱਗਦਾ, ਪਰ ਉੱਥੋਂ ਦੇ ਇੱਕ ਅਧਿਕਾਰੀ ਵੱਲੋਂ ਇਹਨਾਂ ਦੀ ਪੱਗ ਲੁਹਾ ਕੇ ਉੱਥੇ ਪੋਚਾ ਮਰਵਾਇਆ ਜਾਂਦਾ ਹੈ। ਦੁਰ ਲਾਹਨਤ ਹੈ ਐਸੇ ਬੰਦੇ ਤੇ ਜਿਹਨੇ ਆਪ ਪੱਗ ਬੰਨ੍ਹੀ ਹੁੰਦੀ ਹੈ ਤੇ ਉਹ ਇੱਕ ਪੱਗ ਵਾਲੇ ਬੰਦੇ ਕੋਲ ਐਸਾ ਕੰਮ ਕਰਾਉਂਦਾ ਹੈ। ਮੈਂ ਕਹਿੰਦਾ ਸਾਡੇ ਵੱਲੋਂ ਲੱਖ ਲਾਹਨਤ ਆ ਉਸ ਬੰਦੇ ਤੇ।
ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਕੱਲ੍ਹ ਮੈਂ ਪਿਸ਼ਾਬ ਹੈਗਾ ਜੀ ਵਿੱਚੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਜੀ, ਇਹਨੇ ਆਖਿਆ ਪੱਗ ਲਾਹ ਕੇ ਤੇ ਪੋਚਾ ਮਾਰ। ਇੱਕ ਜਾਣੇ ਹੈਗਾ ਜੀ, ਪਿਆ ਹੈਗਾ ਜੀ, ਮੇਰੇ ਪੱਗ ਲੈ ਕੇ, ਆ ਵੀ ਲੈ ਕੇ ਕੱਢ ਗਏ। ਬੜੀ ਬੜੀ ਮੈਨੂੰ ਇਨਸਾਫ ਚਾਹੀਦਾ, ਇਨਸਾਫ ਜੀ।
ਖੰਡ ਵਾਲੇ ਤੋਂ ਮੈਂ ਬੈਠਾ, ਜਾਣਾ ਸੀ ਬੱਸ ਅੱਡੇ, ਪੌੜੀ ਉਤਰਨ ਲੱਗਾ, ਚੱਕਰ ਆ ਗਿਆ, ਪਿਸ਼ਾਬ ਆ ਗਿਆ, ਮੈਂ ਉੱਥੇ ਦਿੱਤਾ ਗਿਆ। ਮੈਨੂੰ ਆਂਹਦਾ ਇੱਧਰ ਆ, ਅੱਗ ਲਾ ਕੇ ਪਿਸ਼ਾਬ ਕਰ। ਇੱਕ ਸਰਦਾਰ ਸੀ, ਇੱਕ ਔਰਤ ਹੈਗੀ ਜੀ ਬਸ।
ਪੱਗ ਦੇ ਉੱਤੇ ਹੈ। ਮੈਂ ਇਹਨਾਂ ਨੂੰ ਨਹੀਂ ਜਾਣਦੀ, ਨਾ ਮੈਂ ਇਹਨਾਂ ਨੂੰ ਕਦੀ ਪਹਿਲਾਂ ਮਿਲੀ ਆ, ਨਾ ਮੈਨੂੰ ਇਹਨਾਂ ਦੀ ਜਾਣ ਪਹਿਚਾਣ ਆ। ਮੈਂ ਸਿਰਫ ਵੇਖਿਆ ਇੱਕ ਦਸਤਾਰ, ਮੈਂ ਸਿਰਫ ਵੇਖਿਆ ਕਿ ਇੱਕ ਦਸਤਾਰ ਪੈਰਾਂ ਵਿੱਚ ਰੁਲਣ ਡਈ ਹੈ। ਮੈਂ ਉਸ ਦਸਤਾਰ ਨੂੰ ਲੈ ਕੇ ਇਹ ਗੱਲ ਨੂੰ ਅੱਗੇ ਵਧਾਇਆ ਔਰ ਮੈਂ ਬਾਪੂ ਜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਪਹਿਲੇ ਦਿਨ ਤੇ ਮੈਨੂੰ ਬਹੁਤ ਧਮਕੀਆਂ ਵੀ ਆਈਆਂ, ਬਹੁਤ ਕੁਛ ਕੀਤਾ, ਕਿਉਂਕਿ ਮੈਂ ਪੂਰੀ ਰਾਤ ਨਹੀਂ ਸੁੱਤੀ ਉਹ ਸੋਚ ਸੋਚ ਕੇ ਕਿ ਉਹ ਬਜ਼ੁਰਗ ਬੰਦੇ ਦਾ ਕੀ ਹਾਲ ਹੁੰਦਾ ਹੋਏਗਾ, ਕਿਉਂਕਿ ਸਾਨੂੰ ਵੀ ਬਜ਼ੁਰਗਾਂ ਨੇ ਪਾਲਿਆ ਹੈ। ਮੈਂ ਆਪਣੇ ਦਾਦੀ ਦਾਦਾ ਜੀ ਕੋਲ ਰਹੀ ਹਾਂ, ਬਜ਼ੁਰਗ ਸਾਂਭੇ ਆ। ਤੇ ਉਹ ਅਗਲੇ ਦਿਨ ਮੈਂ ਸਵੇਰੇ 5 ਵਜੇ ਉੱਠ ਕੇ ਬਾਪੂ ਜੀ ਨੂੰ ਲੱਭਣ ਚਲੀ ਗਈ, ਜਿਹੜੇ ਕਿ ਬਾਪੂ ਜੀ ਮੈਨੂੰ ਖੰਡ ਵਾਲੇ ਸਟਾਪ ਤੇ ਮਿਲੇ। ਜਦੋਂ ਮੈਂ ਇਹਨਾਂ ਨੂੰ ਦੇਖਿਆ, ਹੱਥ ਜੋੜ ਕੇ ਮੈਨੂੰ ਕਹਿੰਦੇ, "ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ," ਔਰ ਰੋਣਾ ਸ਼ੁਰੂ ਹੋ ਗਏ। ਮੈਂ ਕਿਹਾ, "ਬਾਪੂ ਜੀ, ਕੀ ਹੋਇਆ?" ਕਹਿੰਦੇ, "ਮੇਰਾ ਪਿਸ਼ਾਬ ਨਿਕਲ ਗਿਆ ਸੀ, ਮੈਨੂੰ ਮਾਫ ਕਰ ਦਿਓ।" ਔਰ ਮੈਂ ਬਾਪੂ ਜੀ ਨੂੰ ਕਿਹਾ, "ਬਾਪੂ ਜੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਧੀਆਂ ਵਰਗੀ ਹਾਂ, ਤੁਸੀਂ ਮੈਨੂੰ ਪੂਰੀ ਗੱਲ ਦੱਸੋ।" ਜਦੋਂ ਮੈਂ ਪੂਰੀ ਗੱਲ ਸੁਣ ਕੇ ਉਹਨਾਂ ਦੀ ਵੀਡੀਓ ਬਣਾ ਕੇ ਗਰੁੱਪਾਂ 'ਚ ਪਾਈ ਹੈ, ਉਸ ਤੋਂ ਬਾਅਦ ਮੈਨੂੰ ਧਮਕੀਆਂ ਤੇ ਧਮਕੀਆਂ। ਉਸ ਲੜਕੀ ਦੇ ਘਰੋਂ ਵੀ ਮੈਨੂੰ ਫੋਨ ਆ ਕੇ ਧਮਕੀਆਂ ਕਿ ਤੇਰੇ ਘਰ ਆ ਕੇ ਤੇਰੇ ਵਾਲ ਪੁੱਟਾਂਗੇ। ਔਰ ਉਸ ਤੋਂ ਬਾਅਦ ਮੈਨੂੰ ਨੌਕਰੀ ਤੋਂ ਸਸਪੈਂਡ ਕਰ
ਸਭ ਤੋਂ ਪਹਿਲਾਂ ਮੈਂ ਮਾਫੀ ਚਾਹੂੰਗਾ ਇਸ ਇੰਟਰਵਿਊ ਦੀ ਸ਼ੁਰੂਆਤ ਤੋਂ ਪਹਿਲਾਂ, ਕਿਉਂਕਿ ਇਸ ਇੰਟਰਵਿਊ ਦੇ ਵਿੱਚ ਮੈਂ ਆਪਣਾ ਪੱਤਰਕਾਰੀ ਦਾ ਲਹਿਜ਼ਾ ਜ਼ਰੂਰ ਬਦਲੂੰਗਾ, ਕਿਉਂਕਿ ਗੱਲ ਇੱਥੇ ਪੱਗ ਦੀ ਹੈ। ਜਦੋਂ ਕਿਸੇ ਦੀ ਪੱਗ ਰੋਲੀ ਜਾਵੇ, ਉਦੋਂ ਸਾਡੇ ਵਰਗੇ ਪੱਤਰਕਾਰ ਆਪਣੀ ਪੱਤਰਕਾਰੀ ਛੱਡ ਕੇ ਇਨਸਾਨੀਅਤ ਜਗਾ ਲੈਂਦੇ ਨੇ। ਇਹ ਬਾਪੂ ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ। ਇਹਨਾਂ ਦਾ ਕੱਲ੍ਹ ਪਰਸੋਂ ਦੀ ਗੱਲ ਆ, ਜਿੱਥੇ BRTS stand ਦੇ ਉੱਪਰ ਇਹਨਾਂ ਦਾ ਬਾਥਰੂਮ ਨਿਕਲ ਜਾਂਦਾ ਹੈ, ਕਿਉਂਕਿ ਉਮਰ ਇੰਨੀ ਹੈ, ਨਹੀਂ ਪਤਾ ਲੱਗਦਾ, ਪਰ ਉੱਥੋਂ ਦੇ ਇੱਕ ਅਧਿਕਾਰੀ ਵੱਲੋਂ ਇਹਨਾਂ ਦੀ ਪੱਗ ਲੁਹਾ ਕੇ ਉੱਥੇ ਪੋਚਾ ਮਰਵਾਇਆ ਜਾਂਦਾ ਹੈ। ਦੁਰ ਲਾਹਨਤ ਹੈ ਐਸੇ ਬੰਦੇ ਤੇ ਜਿਹਨੇ ਆਪ ਪੱਗ ਬੰਨ੍ਹੀ ਹੁੰਦੀ ਹੈ ਤੇ ਉਹ ਇੱਕ ਪੱਗ ਵਾਲੇ ਬੰਦੇ ਕੋਲ ਐਸਾ ਕੰਮ ਕਰਾਉਂਦਾ ਹੈ। ਮੈਂ ਕਹਿੰਦਾ ਸਾਡੇ ਵੱਲੋਂ ਲੱਖ ਲਾਹਨਤ ਆ ਉਸ ਬੰਦੇ ਤੇ। ਮੈਂ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ, ਸਾਰਾ ਮੁੱਦਾ ਜਾਣਦੇ ਹਾਂ, ਆਖਰ ਮੁੱਦਾ ਕੀ ਹੈ। ਬਾਪੂ ਜੀ, ਨਾਮ ਕੀ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਆ, ਸਿਰ ਤੇ ਦਸਤਾਰ ਸਜਾਉਂਦੇ ਹੋ। ਉਦਣ ਕੀ ਘਟਨਾ ਵਾਪਰੀ, ਹੋਇਆ ਕੀ ਉਦਣ?
ਖੰਡ ਵਾਲੇ ਤੋਂ ਮੈਂ ਬੈਠਾ, ਜਾਣਾ ਸੀ ਬੱਸ ਅੱਡੇ, ਪੌੜੀਆਂ ਉੱਤਰਨ ਲੱਗਾ, ਚੱਕਰ ਆ ਗਿਆ, ਪਿਸ਼ਾਬ ਆ ਗਿਆ, ਮੈਂ ਉੱਥੇ ਦਿੱਤਾ ਗਿਆ। ਮੈਨੂੰ ਆਂਹਦਾ ਇੱਧਰ ਆ, ਅੱਗ ਲਾ ਕੇ ਪਿਸ਼ਾਬ ਕਰ। ਇੱਕ ਸਰਦਾਰ ਸੀ, ਇੱਕ ਔਰਤ ਹੈਗੀ ਜੀ ਬਸ।
ਅੱਛਾ, ਇੱਕ ਮੈਡਮ ਸੀ।
ਬਸ।
ਤੇ ਉਹਨੂੰ ਇੰਨੀ ਸ਼ਰਮ ਨਹੀਂ ਆਈ ਕਿ ਉਹਨੇ ਆਪ ਸਿਰ ਤੇ ਪੱਗ ਬੰਨ੍ਹੀ ਤੇ ਤੁਹਾਨੂੰ ਪੱਗ ਲੁਹਾ ਕੇ ਬਾਥਰੂਮ ਤੇ ਪੋਚਾ ਮਾਰਨ ਨੂੰ ਕਹਿ ਰਹੇ?
ਗਲਤੀ ਇਹਦੀ ਹੈ ਕਿ ਮੇਰੇ ਤੇ ਹੈ ਨਹੀਂ ਗੀ ਗਲਤੀ ਕੋਈ। ਬਸ।
ਉਮਰ ਕਿੰਨੀ ਤੁਹਾਡੀ?
64 ਸਾਲ ਹੋ ਗਈ ਮੇਰੀ ਉਮਰ ਹੋ ਗਈ।
ਤੁਸੀਂ ਰੋਕਿਆ ਨਹੀਂ ਉਹਨੂੰ, ਟੋਕਿਆ ਨਹੀਂ, ਅੱਗੋਂ ਕੁਝ ਕਿਹਾ ਨਹੀਂ?
ਮੈਨੂੰ ਪਰ ਆਂਹਦਾ ਮੈਂ ਤੈਨੂੰ ਮੈਂ ਚੌਂਕੀ ਜਾਣਾ ਲੈ, ਮੈਂ ਤਰਲੇ ਤੇ ਮੈਂ ਕੱਢੇ, ਗਲਤੀ ਹੋ ਗਈ, ਗਲਤੀ ਹੋ ਗਈ। ਚਲ ਗਿਆ ਮੈਂ ਫੇਰ ਬਾਹਰ। ਟੈਂਪੂ ਤੇ ਬੈਠ ਕੇ ਮੈਂ ਖੰਡ ਵਾਲੇ ਆ ਗਿਆ ਫੇਰ, ਬਸ।
ਕਿੱਡੀ ਮਾੜੀ ਗੱਲ ਆ ਕਿ ਕੀ ਕਰਤੂਤ ਅਸੀਂ ਕਰ ਰਹੇ ਹਾਂ, ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਉਸ ਦਾ ਆਪਦਾ ਜ਼ਮੀਰ ਜਾਗਦਾ ਹੋਊਗਾ ਜਿਹਨੇ ਸਿਰ ਤੇ ਪੱਗ ਬੰਨ੍ਹੀ ਹੈ ਤੇ ਬਾਪੂ ਕੋਲੋਂ ਇਹ ਕਰਤੂਤ ਕਰਵਾਈ। ਬਾਪੂ ਜੀ, ਕੀ ਹੋਇਆ ਪਤਾ ਨਹੀਂ ਲੱਗਾ ਉਸ ਵਕਤ, ਤਬੀਅਤ ਢਿੱਲੀ ਸੀਗੀ?
ਚੱਕਰ ਆ ਗਿਆ ਸੀ ਮੈਨੂੰ। ਬਸ ਇੰਨੀ ਹੋਈ ਗੱਲ ਬਸ।
ਮਨ ਨੂੰ ਹੋਇਆ ਨਹੀਂ ਕਿ ਮੈਂ ਇਹ ਕੀ ਕਰ ਰਿਹਾ ਜਾਂ ਮੈਨੂੰ ਇਹ ਜ਼ਬਰਦਸਤੀ ਕਰਵਾਇਆ ਜਾ ਰਿਹਾ?
ਪਤਾ ਹੀ ਲੱਗਾ ਮੈਨੂੰ, ਕਾਹਲਾ ਆ ਗਿਆ ਸੀ ਮੈਨੂੰ ਪਿਸ਼ਾਬ, ਬਸ ਇੰਨੀ ਗੱਲ ਹੋਈ।
ਡਿੱਗ ਗਏ ਸੀ ਉੱਥੇ?
ਹਾਂਜੀ।
ਉਸ ਤੋਂ ਬਾਅਦ ਕੀ ਹਾਲਾਤ ਬਣੇ? ਕਿਹਾ ਜਾ ਰਿਹਾ ਕਿ ਤੁਸੀਂ ਘਰ ਵੀ ਨਹੀਂ ਗਏ ਉਸ ਤੋਂ ਬਾਅਦ।
ਡਰਦਾ ਮੈਂ ਘਰ ਨਹੀਂ ਗਿਆ ਮੈਂ। ਬਸ ਇੰਨੀ ਗੱਲ ਹੋਈ।
ਫਿਰ ਐਡੀ ਸ਼ਰਮਸਾਰ ਗੱਲ ਇਹ ਆ ਕਿ ਤੁਸੀਂ ਪੱਗ ਦੇ ਨਾਲ ਬਾਥਰੂਮ ਸਾਫ਼ ਕਰਾ ਰਹੇ ਹੋ, ਉਸ ਤੋਂ ਬਾਅਦ ਉਹ ਫੋਟੋਆਂ ਵੀਡੀਓ ਖਿੱਚ ਕੇ ਉਹ ਆਪਣੇ ਗਰੁੱਪ ਦੇ ਵਿੱਚ ਪਾਈਆਂ ਜਾ ਰਹੀਆਂ ਕਿ ਅਸੀਂ ਇਹ ਬਜ਼ੁਰਗ ਬਾਪੂ ਕੋਲੋਂ ਕੀ ਕਰਾਇਆ। ਬਾਪੂ ਜੀ ਦੇ ਹਾਲਾਤ ਉਦਣ ਦੇ ਇਸੇ ਤਰੀਕੇ ਨਾਲ ਆ। ਇਹ ਬਾਪੂ ਜੀ ਹੋਣੀ ਉਦਣ ਦੇ ਰੋ ਰਹੇ ਆ।
ਤੇ ਹਾਲਾਤ ਇੰਨੇ ਕੁ ਮਾੜੇ ਕਰਤੇ, ਅਗਲੇ ਨੂੰ ਤੁਸੀਂ ਡਿਪਰੈਸ਼ਨ ਤੱਕ ਜਾਣ ਤੱਕ ਪਹੁੰਚਾ ਤਾ, ਅਗਲੇ ਦੇ ਇਹ ਹਾਲਾਤ ਕਰਤੇ ਕਿ ਅਗਲਾ ਕਿਤੇ ਬਾਹਰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ। ਇਹੋ ਜਿਹੇ ਬੰਦੇ ਨੂੰ ਸ਼ਰਮ ਹੋਣੀ ਚਾਹੀਦੀ ਹੈ। ਮੈਂ ਪਹਿਲਾਂ ਕਹਿ ਚੁੱਕਿਆ ਕਿ ਮੈਂ ਪੱਤਰਕਾਰੀ ਦੇ ਲਹਿਜ਼ੇ ਤੋਂ ਬਾਹਰ ਆ ਸਕਦਾ, ਪਰ ਇਹ ਕਰਤੂਤ ਇੰਨੀ ਕੁ ਸ਼ਰਮਸਾਰ ਆ, ਨਾ ਇੱਥੇ ਮਾਫੀ ਮੰਗਣੀ ਬਣਦੀ ਆ। ਜੋ ਕਾਰਵਾਈ ਸਖਤ ਤੋਂ ਸਖਤ ਹੋਵੇ, ਮੈਨੂੰ ਲੱਗਦਾ ਉਹ ਵੀ ਘੱਟ ਹੋ ਸਕਦੀ ਹੈ। ਮੇਰੇ ਨਾਲ ਇਸ ਵਕਤ BRTS ਦੇ ਅਧਿਕਾਰੀ ਮੌਜੂਦ ਨੇ, ਜਿਨ੍ਹਾਂ ਨੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹ ਬਾਪੂ ਜੀ ਹੋਣਾਂ ਦੇ ਨਾਲ ਖੜਨ ਦਾ ਇੱਕ ਫੈਸਲਾ ਲਿਆ। ਮੈਡਮ, ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਲਵਲੀ ਹੈ ਤੇ ਮੈਂ BRTC ਵਿੱਚ ਗਾਰਡ ਦੀ ਜੌਬ ਕਰਦੀ ਹਾਂ। ਜਿਸ ਟਾਈਮ ਇਹ ਘਟਨਾ ਹੋਈ, ਇਹ ਬੱਸ ਸਟੈਂਡ ਦੀ ਘਟਨਾ, ਮੇਰੀ ਡਿਊਟੀ ਵਿਜੇ ਨਗਰ ਸੀ, ਪਰ ਸਾਡੇ ਗਰੁੱਪ ਦੇ ਵਿੱਚ ਜਿਹੜੀ ਵੀ ਫੋਟੋ ਹੋਵੇ, ਸਾਡੇ ਗਰੁੱਪ ਦੇ ਵਿੱਚ ਜਿੱਥੇ ਸਾਡੀਆਂ ਉਹ ਡਿਊਟੀਆਂ ਪੈਂਦੀਆਂ, ਉੱਥੇ ਆਈ। ਜਦੋਂ ਇਹ ਫੋਟੋ ਆਈ ਹੈ, ਇੱਕ ਮੈਡਮ ਹੈਗੀ ਮੁਸਕਾਨ ਮੈਡਮ, ਉਹਨਾਂ ਨੇ ਜਦੋਂ ਇਹ ਫੋਟੋਆਂ ਖਿੱਚ ਕੇ ਪਾਈਆਂ ਆਪਣੇ ਫੋਨ ਤੋਂ, ਤੇ ਮੈਂ ਫੋਟੋਆਂ ਦੇਖ ਕੇ ਇੱਕਦਮ ਸ਼ੌਕ ਹੋ ਗਈ। ਮੈਂ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਫੋਟੋਆਂ ਡਿਲੀਟ ਕਰੋ। ਉਸ ਤੋਂ ਬਾਅਦ ਮੈਂ ਕਿਹਾ ਇਹ ਫੋਟੋਆਂ ਬਹੁਤ ਗਲਤ ਹੈ, ਬਹੁਤ ਗਲਤ ਮੈਸੇਜ ਜਾਏਗਾ। ਮੈਂ ਕਿਹਾ ਇਹ ਕੀ ਕਰਦੇ ਪਏ ਹੋ? ਉਸ ਤੋਂ ਬਾਅਦ ਮੇਰੇ ਸੀਨੀਅਰ ਅਧਿਕਾਰੀਆਂ ਨੇ ਉਹਨਾਂ ਕੋਲ ਫੋਟੋਆਂ ਡਿਲੀਟ ਕਰਵਾਈਆਂ ਵਾ। ਜਦੋਂ ਫੋਟੋਆਂ ਡਿਲੀਟ ਹੋਈਆਂ, ਉਸ ਤੋਂ ਬਾਅਦ ਇਹ ਜਿਹੜੀਆਂ ਫੋਟੋਆਂ ਪਹਿਲਾਂ ਹੀ ਮੀਡੀਆ ਕੋਲ ਪਹੁੰਚ ਚੁੱਕੀਆਂ ਸੀ। ਮੀਡੀਆ ਉੱਥੇ ਅੱਧੇ ਕੁ ਘੰਟੇ, ਘੰਟੇ ਦੇ ਵਿੱਚ ਜਾਂ ਉੱਥੇ ਪਹੁੰਚ ਚੁੱਕੀ ਸੀ। ਉਹਨਾਂ ਮੈਡਮ ਨੇ ਕਿਹਾ ਮੇਰਾ ਕੋਈ ਕਸੂਰ ਨਹੀਂ, ਮੇਰੀ ਡਿਊਟੀ ਤੇ ਉੱਪਰ ਸੀ। ਜਦੋਂ ਕਿ ਇਹ ਗੱਲ ਨੂੰ ਮੈਂ ਚੁੱਕਿਆ ਕਿ ਇਹ ਪੱਗ ਦਾ ਮੁੱਦਾ ਹੈ, ਇਹ ਪੱਗ ਦੇ ਉੱਤੇ ਹੈ, ਮੈਂ ਇਹਨਾਂ ਨੂੰ ਨਹੀਂ ਜਾਣਦੀ, ਨਾ ਮੈਂ ਇਹਨਾਂ ਨੂੰ ਕਦੀ ਪਹਿਲਾਂ ਮਿਲੀ ਆ, ਨਾ ਮੈਨੂੰ ਇਹਨਾਂ ਦੀ ਜਾਣ ਪਹਿਚਾਣ ਆ। ਮੈਂ ਸਿਰਫ ਵੇਖਿਆ ਇੱਕ ਦਸਤਾਰ, ਮੈਂ ਸਿਰਫ ਵੇਖਿਆ ਕਿ ਇੱਕ ਦਸਤਾਰ ਪੈਰਾਂ ਵਿੱਚ ਰੁਲਣ ਡਈ ਹੈ। ਮੈਂ ਉਸ ਦਸਤਾਰ ਨੂੰ ਲੈ ਕੇ ਇਹ ਗੱਲ ਨੂੰ ਅੱਗੇ ਵਧਾਇਆ ਔਰ ਮੈਂ ਬਾਪੂ ਜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਪਹਿਲੇ ਦਿਨ ਤੇ ਮੈਨੂੰ ਬਹੁਤ ਧਮਕੀਆਂ ਵੀ ਆਈਆਂ, ਬਹੁਤ ਕੁਛ ਕੀਤਾ, ਕਿਉਂਕਿ ਮੈਂ ਪੂਰੀ ਰਾਤ ਨਹੀਂ ਸੁੱਤੀ ਉਹ ਸੋਚ ਸੋਚ ਕੇ ਕਿ ਉਹ ਬਜ਼ੁਰਗ ਬੰਦੇ ਦਾ ਕੀ ਹਾਲ ਹੁੰਦਾ ਹੋਏਗਾ, ਕਿਉਂਕਿ ਸਾਨੂੰ ਵੀ ਬਜ਼ੁਰਗਾਂ ਨੇ ਪਾਲਿਆ ਹੈ। ਮੈਂ ਆਪਣੇ ਦਾਦੀ ਦਾਦਾ ਜੀ ਕੋਲ ਰਹੀ ਹਾਂ, ਬਜ਼ੁਰਗ ਸਾਂਭੇ ਆ। ਤੇ ਉਹ ਅਗਲੇ ਦਿਨ ਮੈਂ ਸਵੇਰੇ 5 ਵਜੇ ਉੱਠ ਕੇ ਬਾਪੂ ਜੀ ਨੂੰ ਲੱਭਣ ਚਲੇ ਗਈ, ਜਿਹੜੇ ਕਿ ਬਾਪੂ ਜੀ ਮੈਨੂੰ ਖੰਡ ਵਾਲੇ ਸਟਾਪ ਤੇ ਮਿਲੇ। ਜਦੋਂ ਮੈਂ ਇਹਨਾਂ ਨੂੰ ਦੇਖਿਆ, ਹੱਥ ਜੋੜ ਕੇ ਮੈਨੂੰ ਕਹਿੰਦੇ ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ, ਔਰ ਰੋਣਾ ਸ਼ੁਰੂ ਹੋ ਗਏ। ਮੈਂ ਕਿਹਾ ਬਾਪੂ ਜੀ ਕੀ ਹੋਇਆ? ਕਹਿੰਦੇ ਮੇਰਾ ਪਿਸ਼ਾਬ ਨਿਕਲ ਗਿਆ ਸੀ, ਮੈਨੂੰ ਮਾਫ ਕਰ ਦਿਓ। ਔਰ ਮੈਂ ਬਾਪੂ ਜੀ ਨੂੰ ਕਿਹਾ ਬਾਪੂ ਜੀ ਕੋਈ ਗੱਲ ਨਹੀਂ, ਮੈਂ ਤੁਹਾਡੇ ਧੀਆਂ ਵਰਗੀ ਹਾਂ, ਤੁਸੀਂ ਮੈਨੂੰ ਪੂਰੀ ਗੱਲ ਦੱਸੋ। ਜਦੋਂ ਮੈਂ ਪੂਰੀ ਗੱਲ ਸੁਣ ਕੇ ਉਹਨਾਂ ਦੀ ਵੀਡੀਓ ਬਣਾ ਕੇ ਗਰੁੱਪਾਂ 'ਚ ਪਾਈ ਹੈ, ਉਸ ਤੋਂ ਬਾਅਦ ਮੈਨੂੰ ਧਮਕੀਆਂ ਤੇ ਧਮਕੀਆਂ। ਉਸ ਲੜਕੀ ਦੇ ਘਰੋਂ ਵੀ ਮੈਨੂੰ ਫੋਨ ਆ ਕੇ ਧਮਕੀਆਂ ਕਿ ਤੇਰੇ ਘਰ ਆ ਕੇ ਤੇਰੇ ਵਾਲ ਪੁੱਟਾਂਗੇ। ਔਰ ਉਸ ਤੋਂ ਬਾਅਦ ਮੈਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਜਦੋਂ ਮੈਨੂੰ ਜੌਬ ਤੋਂ ਸਸਪੈਂਡ ਕਰਤਾ, ਮੈਂ ਆਪਣੇ ਸੀਨੀਅਰ ਅਧਿਕਾਰੀਆਂ ਕੋਲ ਇਹ ਕਾਰਨ ਪੁੱਛਿਆ। ਉਹਨਾਂ ਨੇ ਕਿਹਾ ਤੂੰ ਬਾਹਮਣਾਂ ਦੀ ਧੀ ਹੈ, ਤੂੰ ਸ਼ਰਮਿਆਂ ਦੀ ਧੀ ਹੈ। ਤੇ ਮੈਨੂੰ ਇਹ ਸੋਚ ਕੇ ਬੜਾ ਸ਼ੌਕ ਲੱਗਾ ਕਿ ਜੇ ਮੈਂ ਬਾਹਮਣਾਂ ਦੀ ਧੀ ਹਾਂ, ਪੱਗਾਂ ਤੇ ਬਾਹਮਣਾਂ ਦੀ ਧੀਆਂ ਨੇ ਓਨੀਆਂ ਹੀ ਮਾਇਨੇ ਰੱਖਦੀਆਂ ਵਾ। ਸਾਡੇ ਵੀ ਵਿਆਹਾਂ ਸ਼ਾਦੀਆਂ 'ਚ ਇਹ ਸਿਰ ਤੇ ਸਜਾਈਆਂ ਜਾਂਦੀਆਂ ਵਾ। ਜਦੋਂ ਕੋਈ ਮੌਤ ਹੁੰਦੀ ਆ ਜਾਂ ਕਿਸੇ ਦਾ ਕੋਈ ਘਰ ਮੌਤ ਹੋਈ, ਰਸਮ ਪੱਗੜੀ ਰੱਖਦੇ, ਅਸੀਂ ਵੀ ਪੱਗੜੀ ਆਪਣੇ ਬੱਚਿਆਂ ਦੇ ਸਿਰ ਤੇ ਬੰਨ੍ਹ ਕੇ ਉਹ ਜ਼ਿੰਮੇਵਾਰੀ ਪਿਓ ਦੀ ਦਿੰਦੇ ਆ।
ਧਰਮ ਦੀ ਬਾਅਦ ਚੋਂ, ਇਨਸਾਨੀਅਤ ਦੀ ਪਹਿਲਾਂ।
ਇਨਸਾਨੀਅਤ ਦੀ ਪਹਿਲਾਂ। ਮੈਂ ਇੱਕ ਇਨਸਾਨ ਹੋ ਕੇ ਅੱਗੇ ਆਈ ਹਾਂ, ਪਰ ਮੈਨੂੰ ਇਹ ਧਰਮ ਨਾਲ ਗੱਲ ਜੋੜੀ ਗਈ ਹੈ।
ਕਿ ਤੂੰ ਪੰਡਤਾਂ ਦੀ ਕੁੜੀ ਹੋ ਕੇ ਕਿਸ। ਮੈਂ ਕਿਹਾ ਮੈਂ ਪੰਡਤਾਂ ਦੀ ਕੁੜੀ ਨਹੀਂ ਆ, ਮੈਂ ਇੱਕ ਪੰਜਾਬਣ ਆ। ਮੈਂ ਪੰਡਤਾਂ ਦੀ ਕੁੜੀ, ਮੈਂ ਧਰਮ ਨੂੰ ਬਾਅਦ ਚੋਂ ਪਿੱਛੇ ਕਰਦੀ ਆ। ਮੈਂ ਇਹ ਜਿਹੜੀ ਸਿਰ ਤੇ ਦਸਤਾਰ ਹੈ ਨਾ, ਮੈਂ ਕਿਹਾ ਅੱਜ ਤੇ ਪੱਗਾਂ ਦੀ ਗੱਲ ਹੈ, ਕੱਲ੍ਹ ਨੂੰ ਚੁੰਨੀਆਂ ਦੀ ਗੱਲ ਨਾ ਆਵੇ, ਮੈਂ ਤਾਂ ਖਲੋਤੀ ਆ। ਪਰ ਮੈਨੂੰ ਬਹੁਤ ਧਮਕੀਆਂ ਆ ਰਹੀਆਂ, ਮੈਨੂੰ ਜੌਬ ਤੋਂ ਕੱਢ ਦਿੱਤਾ ਗਿਆ। ਮੈਂ ਕੱਲ੍ਹ ਦੀ ਇੱਧਰ ਉੱਧਰ ਭਟਕਦੀ ਪਈ ਆ। ਪਾਪਾ ਜੀ ਜਿਹੜੇ ਆ ਰਾਤ ਦੇ ਟਾਈਮ ਇਹ ਆਪਣੇ ਘਰ ਨਹੀਂ ਆਏ, ਅਸੀਂ ਇਹਨਾਂ ਨੂੰ ਲੱਭਦੇ ਰਹੇ, ਕਈ ਸੰਸਥਾਵਾਂ ਮੇਰੇ ਨਾਲ ਇਹਨਾਂ ਨੂੰ ਲੱਭਦੀਆਂ ਰਹੀਆਂ, ਪਰ ਇਹ ਘਰ ਨਹੀਂ। ਅੱਜ ਸਵੇਰੇ ਫਿਰ ਮੈਂ 5 ਵਜੇ ਆਪਣੇ ਬੇਟੇ ਦੇ ਨਾਲ ਜਦੋਂ ਗਈ ਹਾਂ, ਇਹ ਮੈਂ ਖੰਡ ਵਾਲੇ ਇਹਨਾਂ ਨੂੰ ਕਿਤੇ ਇੱਕ ਪਾਰਕ ਦੇ ਵਿੱਚ ਸੁੱਤਿਆ ਵੇਖਿਆ ਤੇ ਮੈਂ ਇਹਨਾਂ ਨੂੰ ਉਠਾ ਕੇ ਫਿਰ ਲਿਆਈ, ਨਵਾ ਧਵਾ ਕੇ ਇਹਨਾਂ ਨੂੰ। ਮੈਂ ਕਿਹਾ ਪਾਪਾ ਜੀ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਪਰ ਤੁਹਾਡੀ ਗੱਲ ਜੇ ਅੱਗੇ ਪਹੁੰਚੇਗੀ ਤੇ ਫੇਰ ਹੀ ਆ ਵੀਰ ਜੀ। ਮੈਂ ਇਸ ਕਰਕੇ ਪਾਪਾ ਜੀ ਨੂੰ ਇੱਥੇ ਲਈ।
ਤੁਹਾਨੂੰ ਧਮਕੀਆਂ ਕਿਹਦੇ ਵੱਲੋਂ ਆਈਆਂ, ਪਹਿਲਾਂ ਇਹ ਦੱਸੋ।
ਮੇਰੇ ਸੀਨੀਅਰਾਂ ਵੱਲੋਂ ਧਮਕੀਆਂ ਆਈਆਂ ਕੁਛ ਉਸ ਲੜਕੀ।
ਨਾਮ ਲੈਣਾ ਚਾਹੋਗੇ ਉਹਨਾਂ ਦੇ?
ਨਾਮ ਬਸ ਇਹੋ ਹੀ ਹੈ ਕਿ ਜਿਨ੍ਹਾਂ ਨੇ ਮੈਨੂੰ ਜੌਬ ਤੋਂ ਕੱਢਿਆ ਉਹਨਾਂ ਨੂੰ।
ਆਪਾਂ ਤੁਹਾਡੇ ਨਾਲ ਖੜੇ ਆ, ਆਪਾਂ ਬਾਪੂ ਜੀ ਉਹਨਾਂ ਦੇ ਨਾਲ ਖੜੇ ਆ। ਸਾਡਾ ਇਹ ਫਰਜ਼ ਆ, ਜੇਕਰ ਕਿਸੇ ਨਾਲ ਧੱਕਾ ਹੁੰਦਾ ਤੇ ਉਹਦੇ ਨਾਲ ਕਰਨਾ ਇਹ ਫਰਜ਼ ਆ। ਜਿੱਥੇ ਬਾਪੂ ਜੀ ਹੁਣੀ ਕਹਿਣਗੇ, ਜਿਵੇਂ ਕਾਰਵਾਈ ਕਰਵਾਉਣੀ ਬਣਦੀ ਹੋਏਗੀ, ਅਸੀਂ ਨਾਲ ਜਾ ਕੇ ਕਰਵਾਵਾਂਗੇ, ਪਰ ਧੱਕਾ ਨਹੀਂ ਹੋਣ ਦੇਵਾਂਗੇ, ਧੱਕਾ ਨਹੀਂ ਜਰਾਂਗੇ। ਤੁਹਾਨੂੰ ਨਾਮ ਦੱਸੋ ਕਿਹਨੇ ਕਿਹਾ ਵਾ, ਬਕਾਇਦਾ ਤੁਸੀਂ ਉਹਨਾਂ ਖਿਲਾਫ ਕੰਪਲੇਂਟ ਦੇਣੀ ਚਾਹੋਗੇ?
ਵੀਰ ਜੀ, ਮੈਂ ਇੱਕੋ ਹੀ ਗੱਲ ਕਰਨਾ ਚਾਹੁੰਦੀ ਹਾਂ, ਮਸਲਾ ਪੱਗ ਦਾ ਵਾ। ਮੈਂ ਆਪਣੀ ਨੌਕਰੀ ਦਾਅ ਤੇ ਲਾਈ, ਆਪਣੀ ਜਾਨ ਦਾਅ ਤੇ ਲਾਊ, ਠੀਕ ਹੈ ਨਾ? ਜੇ ਮੇਰੀ ਜਾਨ ਨਾਲ ਜਾਂ ਮੇਰੀ ਨੌਕਰੀ ਨਾਲ ਇੱਕ ਪੱਗ ਬਚਦੀ ਹੈ, ਇੱਕ ਸਰਦਾਰੀ ਬਚਦੀ ਹੈ, ਤੇ ਮੈਂ ਇਹੋ ਜਿਹੀਆਂ 100 ਨੌਕਰੀਆਂ ਕੁਰਬਾਨ ਕਰ ਦੂੰਗੀ, ਠੀਕ ਹੈ ਵੀਰ ਜੀ। ਮੈਂ ਇਹੋ ਚਾਹੁੰਦੀ ਹਾਂ ਕਿ ਇਹਨਾਂ ਦਾ ਇਨਸਾਫ ਹੋਵੇ, ਠੀਕ ਹੈ ਜੀ। ਤੇ ਜਿਵੇਂ ਮੈਨੂੰ ਨੌਕਰੀ ਤੋਂ ਕੱਢਿਆ ਗਿਆ, ਮੇਰੇ ਹਸਬੈਂਡ ਨਹੀਂ ਹੈਗੇ, ਕਰੋਨਾ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ, ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲ ਰਹੀ ਹਾਂ, ਤੇ ਇਹ ਮੈਨੂੰ ਨੌਕਰੀ ਦੁਬਾਰਾ ਦੇ ਦੇਣ।
ਉਹ ਨੌਕਰੀ ਦੀ ਫਿਕਰ ਨਾ ਕਰੋ, ਬਹੁਤ ਐਸੇ ਹੋਣਗੇ ਜਿਹੜੇ ਤੁਹਾਨੂੰ ਨੌਕਰੀ ਦੇ ਦੇਣਗੇ। ਮੈਨੂੰ ਜ਼ਰੂਰ ਭਰੋਸਾ ਵਾ ਆਪਣੇ ਪੰਜਾਬੀਆਂ ਤੇ। ਤੁਹਾਡੀ ਉਹ ਨੌਕਰੀ ਪਿੱਛੇ ਇਹ ਨਹੀਂ ਹੋ ਚੱਲਾ ਕਿ ਤੁਹਾਡਾ ਪਰਿਵਾਰ ਰਹਿ ਜਾਊਗਾ। ਬਹੁਤ ਜਾਣੇ ਆ, ਨੌਕਰੀਆਂ ਤੁਹਾਨੂੰ ਮਿਲ ਜਾਣਗੀਆਂ। ਪਰ ਤੁਸੀਂ ਅੱਜ ਜੋ ਕਰ ਦਿਖਾਇਆ, ਮੈਨੂੰ ਲੱਗਦਾ ਬਹੁਤ ਵੱਡੀ ਗੱਲ ਆ।
ਵੀਰ ਜੀ, ਮੈਂ ਤੇ ਸਿਰਫ ਇੱਕ ਦਸਤਾਰ ਦੇ ਕਰਕੇ, ਕਿਉਂਕਿ ਸਾਨੂੰ ਬਚਪਨ 'ਚ ਹੀ ਸਿਖਾਇਆ ਗਿਆ ਸੀ ਇਸ ਦਸਤਾਰ ਦੀ ਕੀ ਇੱਜ਼ਤ। ਮੇਰੇ ਮਾਮਾ ਜੀ ਆ ਜੋ, ਉਹ ਸਰਦਾਰ ਹੈ, ਉਹ ਪਗੜੀ ਸਿਰ ਤੇ ਸਜਾਉਂਦੇ ਆ ਤੇ ਸਾਨੂੰ ਪਗੜੀ ਦੀ ਬਹੁਤ ਅਹਿਮੀਅਤ ਹੈ। ਅਸੀਂ ਇਸ ਪਗੜੀ ਨੂੰ ਬਹੁਤ ਮਾਣ ਸਨਮਾਨ ਦਿੰਦੇ ਆ। ਖਾਲਸਾ ਕਾਲਜ ਦੇ ਵਿੱਚ ਮੈਂ ਪੜ੍ਹੀ ਆ, ਉੱਥੇ ਅਹਿਮੀਅਤ ਦੱਸੀ ਗਈ ਹੈ ਪਗੜੀ ਦੀ ਕੀ ਅਹਿਮੀਅਤ ਹੈ, ਠੀਕ ਹੈ ਜੀ। ਤੇ ਸ਼ੁਰੂ ਤੋਂ ਪੰਜਾਬ 'ਚ ਰਹਿੰਦੇ ਆਏ ਆ ਤੇ ਪੰਜਾਬੀ ਆ, ਤੇ ਇਹਦੀ ਇੱਜ਼ਤ ਤੇ ਮਾਣ ਰੱਖਣਾ ਸਾਡਾ ਫਰਜ਼ ਬਣਦਾ। ਮੈਂ ਆਪਣਾ ਫਰਜ਼ ਨਿਭਾਇਆ ਇਨਸਾਨ ਹੋਣ ਦਾ। ਬਸ ਮੈਂ ਤੇ ਇੰਨਾ ਕਹਿੰਦੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਬਾਪੂ ਜੀ, ਕੀ ਚਾਹੁੰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ? ਤੁਸੀਂ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਜਿਹੜਾ ਉੱਥੇ ਅਧਿਕਾਰੀ ਸੀਗਾ, ਉਹਨੇ ਜਿਹਨੇ ਤੁਹਾਡੀ ਪੱਗ ਲੁਹਾਈ, ਉਹ ਕਹਿੰਦੇ ਮਾਫੀ ਵੀ ਮੰਗਣਾ ਚਾਹੁੰਦਾ ਹੈ। ਤੁਸੀਂ ਮਾਫੀ ਮੰਗਵਾਉਣਾ ਚਾਹੁੰਦੇ ਹੋ ਜਾਂ ਉਹਦੇ ਤੇ ਕਾਰਵਾਈ ਕਰਵਾਉਣਾ ਚਾਹੁੰਦੇ ਹੋ, ਇਹ ਦੱਸੋ ਪਹਿਲੇ।
ਮਾਫੀ ਮੰਗਦੇ।
ਮਾਫੀ ਮੰਗਾਉਣਾ ਚਾਹੁੰਦੇ ਹੋ?
ਹਾਂਜੀ।
ਉਹਨੂੰ ਵੈਸੇ ਯਾਦ ਰਹਿਣਾ ਚਾਹੀਦਾ ਕਿ ਮੈਂ ਕੀ ਕੀਤਾ ਹੈ।
ਗਲਤੀ ਇਹਦੀ ਆ, ਗਲਤੀ ਮੇਰੀ ਨਹੀਂ ਆ। ਮੈਨੂੰ ਅਗਲਾ
ਤੁਹਾਡੀ ਗਲਤੀ ਨਹੀਂ ਆ। ਨਹੀਂ ਨਹੀਂ, ਤੁਹਾਡੀ ਗਲਤੀ ਨਹੀਂ ਹੈ।
ਹਿਸਾਬ ਕਰ।
ਇਹ ਕੱਲ੍ਹ ਦੇ ਇਸੇ ਤਰ੍ਹਾਂ ਹੀ ਰੋ ਰਹੇ ਆ ਜਦੋਂ ਦੇ ਸਾਨੂੰ ਮਿਲੇ ਆ।
ਯਾਰ, ਮਰ ਜਾਣਾ ਚਾਹੀਦਾ ਡੁੱਬ ਕੇ, ਸੱਚੀ ਦੱਸਾਂ ਤੁਹਾਨੂੰ। ਮੈਨੂੰ ਪੱਤਰਕਾਰੀ ਦੇ ਲਹਿਜੇ ਤੋਂ ਬਾਹਰ ਹੋਣਾ ਪੈ ਰਿਹਾ ਵਾ। ਮੇਰਾ ਖੁਦ ਦਾ ਰੋਣ ਨਿਕਲ ਰਿਹਾ ਯਾਰ ਕਿ ਤੁਸੀਂ ਕੀ ਕਰਤੂਤ ਕੀਤੀ ਆ।
ਧਰਮੀ ਗੱਲ ਹੈ, ਜੇ ਮੈਂ ਇਹ ਪੱਤਰਕਾਰੀ 'ਚ ਨਾ ਹੁੰਦਾ ਤੇ ਮੈਂ ਆਪ ਜਾ ਕੇ ਖੁਦ ਕਾਰਵਾਈ ਕਰਵਾਉਂਦਾ, ਪਰ ਅਸੀਂ ਬਾਪੂ ਦੇ ਨਾਲ ਖੜ੍ਹੇ ਹਾਂ। ਬਾਪੂ ਜੀ ਦਾ ਜੋ ਫੈਸਲਾ ਆ, ਅਸੀਂ ਡਟ ਕੇ ਖੜ੍ਹੇ ਹਾਂ। ਬਾਪੂ ਜੀ ਕਹਿੰਦੇ ਜੇਕਰ ਮਾਫੀ ਮੰਗਾਉਣੀ ਆ ਤੇ ਅਸੀਂ ਮਾਫੀ ਉਹਦੇ ਕੋਲੋਂ ਮੰਗਾਵਾਂਗੇ ਤੇ ਲਿਖਤੀ ਤੌਰ ਦੇ ਵਿੱਚ ਲਵਾਂਗੇ ਕਿ ਇਹੋ ਜਿਹੀ ਕਰਤੂਤ ਜੇ ਤੂੰ ਕੀਤੀ ਆ ਤੇ ਉਹ ਸ਼ਰਮਸਾਰ ਆ ਤੇ ਤੈਨੂੰ ਡੁੱਬ ਕੇ ਮਰਨਾ ਚਾਹੀਦਾ, ਸਹੁੰ ਲੱਗੇ। ਇਸ ਤੋਂ ਉੱਪਰ ਕੁਛ ਨਹੀਂ ਆ। ਮੈਂ ਵੀ ਚਾਹੁੰਦਾ ਵਾਂ ਕਿ ਜਿਹੜੇ ਕੌਮ ਦੇ ਰਾਖੇ ਨੇ, ਉਹ ਇਹੋ ਜਿਹੇ ਮੁੱਦਿਆਂ ਤੇ ਜ਼ਰੂਰ ਬੋਲਿਆ ਕਰੋ। ਤੇ ਹੋਰ ਮੇਰੇ ਕੋਲ ਸ਼ਾਇਦ ਸ਼ਬਦ ਨਹੀਂ ਆ ਕਹਿਣ ਨੂੰ, ਬਸ ਇੰਨੇ ਲਈ ਇਜਾਜ਼ਤ ਚਾਹਾਂਗਾ। ਧੰਨਵਾਦ।
ਤੇ ਇਹ ਸੀ ਜੀ ਅਜ ਦੀ ਵੀਡੀਓ। ਤੁਸੀਂ ਦੇਖਿਆ ਕਿ ਅਜ ਹਿੰਦੁਸਤਾਨ ਦੇ ਵਿੱਚ ਆਪਣੇ ਸਿਰ ਦੀ ਪੱਗ ਵੀ ਮਹਿਫੂਜ਼ ਨਹੀਂ। ਇਨਸਾਨੀਅਤ ਲਈ ਸੋਚਣਾ ਚਾਹੀਦਾ ਹੈ। ਇਨਸਾਨ ਏ, ਗਲਤੀ ਹੋ ਜਾਂਦੀ ਹੈ, ਪਰ ਉਹਦੀ ਸਜ਼ਾ ਇਸ ਤਰ੍ਹਾਂ ਦੀ ਨਹੀਂ ਦੇਣੀ ਚਾਹੀਦੀ ਕਿ ਉਹ ਆਪਣੀਆਂ ਹੀ ਨਜ਼ਰਾਂ 'ਚ ਡਿੱਗ ਜਾਏ। ਕੁਝ ਲੋਕਾਂ ਨੂੰ ਇਨਸਾਨੀਅਤ ਸਿੱਖਣੀ ਚਾਹੀਦੀ ਹੈ। ਕੁਝ ਲੋਕ ਸਰਦਾਰਾਂ ਕੋਲੋਂ ਇਨਸਾਨੀਅਤ ਸਿੱਖ ਲਓ। ਅੱਜ ਵੀ ਲੋਕ ਐਸੇ ਮੌਜੂਦ ਨੇ ਜਿਹੜੇ ਜ਼ੁਲਮ ਕਰਨ ਤੋਂ ਡਰਦੇ ਨਹੀਂ। ਸਰਦਾਰਾਂ ਨੇ ਹਮੇਸ਼ਾ ਆਪਣੀਆਂ ਇੱਜ਼ਤਾਂ ਲਈ, ਆਪਣੀਆਂ ਪੱਗਾਂ ਲਈ ਜਾਨਾਂ ਦੇ ਦਿੱਤੀਆਂ ਨੇ। ਅੱਜ ਵੀ ਉੱਥੋਂ ਦੇ ਹਿੰਦੂ ਕਿਉਂ ਨਹੀਂ ਇਹ ਗੱਲ ਸਮਝਦੇ ਕਿ ਸਰਦਾਰ ਦੀ ਪੱਗ ਉਹਦੀ ਇੱਜ਼ਤ ਹੀ ਏ, ਉਹਦਾ ਸਭ ਕੁਝ ਏ? ਇਹਨਾਂ ਸਰਦਾਰਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਚੁੰਨੀਆਂ ਬਚਾਈਆਂ ਨੇ ਆਪਣੀਆਂ ਜਾਨਾਂ ਦੇ ਕੇ। ਅੱਜ ਅਸੀਂ ਉਹਨਾਂ ਦੇ ਪੱਗਾਂ ਦੇ ਦੁਸ਼ਮਣ ਬਣ ਗਏ, ਅੱਜ ਅਸੀਂ ਉਹਨਾਂ ਦੀਆਂ ਦਸਤਾਰਾਂ ਦੇ ਦੁਸ਼ਮਣ ਬਣ ਗਏ ਆਂ। ਕੁਝ ਇਨਸਾਨੀਅਤ ਸਾਡੇ ਅੰਦਰ ਮੌਜੂਦ ਹੋਣੀ ਚਾਹੀਦੀ ਏ। ਇਸ ਤਰ੍ਹਾਂ ਦੀ ਹੈਵਾਨੀਅਤ ਸਾਨੂੰ ਬਚਣਾ ਚਾਹੀਦਾ, ਇਸ ਤਰ੍ਹਾਂ ਦੀ ਹੈਵਾਨੀਅਤ ਨਹੀਂ ਹੋਣੀ ਚਾਹੀਦੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।